नमस्कार, आप देख रहे हैं K live news channel.
Snow Music Studio.
ਅੱਜ ਦਾ ਜਿਹੜਾ ਸਾਡਾ ਮੁੱਖ ਏਜੰਡਾ ਸੀ, ਉਹ ਪ੍ਰੀ ਪ੍ਰਾਇਮਰੀ ਨੂੰ ਲੈ ਕੇ ਸੀਗਾ। ਤਾਂ ਜਥੇਬੰਦੀ ਨੇ ਇਹ ਪਹਿਲਾਂ ਵੀ ਮੀਟਿੰਗਾਂ ਲਈਆਂ ਸੀਗੀਆਂ, ਮੀਟਿੰਗਾਂ ਦੇ ਵਿੱਚ ਕੋਈ ਸਿੱਟਾ ਨਹੀਂ ਨਿਕਲਦਾ, ਬੇਸਿੱਟਾ ਰਹਿੰਦੀ ਮੀਟਿੰਗ। ਤੇ ਅੱਜ ਜਿਹੜਾ ਜੇਲ੍ਹ ਭਰੋ ਅੰਦੋਲਨ ਦਾ ਸੀਗਾ, ਸੋ ਪੂਰੇ ਪੰਜਾਬ ਦੇ ਅੰਦਰ ਹੈ, ਤਾਂ CITU ਪੂਰੇ ਪੰਜਾਬ ਦੇ ਅੰਦਰ ਵਰਕਰ ਹੈਲਪਰ ਜਿਹੜੀ ਆ, ਉਹ ਜੇਲ੍ਹ ਜਾਣ ਨੂੰ ਤਿਆਰ ਹੋ ਕੇ ਆਈ ਹੈ ਵੀ ਸਰਕਾਰ ਨੇ ਜੇਕਰ ਸਾਡੀ ਮਤਲਬ ਸਕੀਮ ਨੂੰ ਰੈਗੂਲਰ ਨਹੀਂ ਕਰਨਾ, ਜੇਕਰ ਪ੍ਰੀ ਪ੍ਰਾਇਮਰੀ ਸਾਨੂੰ ਵਾਪਸ ਨਹੀਂ ਕਰਨਾ, ਤਾਂ ਸਾਨੂੰ ਜੇਲ੍ਹਾਂ ਦੇ ਅੰਦਰ ਡੱਕਿਆ ਜਾਵੇ, ਤਾਂ ਜੋ ਅਸੀਂ ਇਹ ਮਹਿਸੂਸ ਕਰ ਸਕੀਏ ਵੀ ਅਸੀਂ ਆਜ਼ਾਦ ਭਾਰਤ ਦੇ ਵਿੱਚ ਰਹਿੰਦਿਆਂ ਹੋਇਆਂ ਵੀ ਅਸੀਂ ਅੱਜ ਵੀ ਆਪਣੇ ਆਪ ਨੂੰ ਘੁਟਨ ਮਹਿਸੂਸ ਕਰ ਰਹੇ ਹਾਂ। ਜਿਹੜਾ ਹੁਣ ਦਾ ਅੱਜ ਦਾ ਸਾਡਾ ਇੱਥੋਂ ਦਾ ਸੀਗਾ DC ਦਫ਼ਤਰ, ਅਸੀਂ ਸਾਰੇ ਮੈਂਬਰ ਆ ਚੁੱਕੇ ਹਾਂ ਵੀ ਸਾਨੂੰ ਗ੍ਰਿਫਤਾਰ ਕੀਤਾ ਜਾਵੇ, ਗ੍ਰਿਫਤਾਰੀ ਲਈ ਪੇਸ਼ ਕੀਤਾ ਜਾ ਰਿਹਾ। ਅਜੇ ਤੱਕ ਕੋਈ ਅੱਗੋਂ ਰਿਸਪੌਂਸ ਨਹੀਂ ਮਿਲ ਰਿਹਾ। ਤੇ ਪ੍ਰੀ ਪ੍ਰਾਇਮਰੀ ਜਿਹੜਾ ਹੈ ਉਹ ਅਸੀਂ ਲੈ ਕੇ ਰਹਾਂਗੇ। ਇਹ ਸਾਡਾ ਆਪਣਾ ਹੱਕ ਹੈ, ਇਹ ਸਾਡੇ ਆਪਣੇ ਬੱਚੇ ਨੇ, ਸਾਨੂੰ ਆਪਣੀ ਜਾਨ ਤੋਂ ਵੱਧ ਪਿਆਰੇ ਨੇ ਵੀ ਪ੍ਰੀ ਪ੍ਰਾਇਮਰੀ ਅਸੀਂ ਜਿਹੜਾ ਉਹ ਬਾਹਰ ਨਹੀਂ ਜਾਣ ਦਿਆਂਗੇ। ਪ੍ਰੀ ਪ੍ਰਾਇਮਰੀ ਸਾਡੇ ਕੋਲ ਹੀ ਰਹਿਣਗੇ ਸਾਡੇ ਬੱਚੇ।
ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਮੰਨਦੇ ਹੋ ਸਰਕਾਰਾਂ ਨੂੰ?
ਬਿਲਕੁਲ ਸਹੀ ਗੱਲ ਹੈ। ਸਰਕਾਰ ਮੋਦੀ ਦੀ ਹੋਵੇ ਜਾਂ ਸਰਕਾਰ ਕੈਪਟਨ ਦੀ, ਦੋਨਾਂ ਸਰਕਾਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਕਾਲੇ ਕਾਨੂੰਨ ਲਿਆਂਦੇ ਗਏ ਕਰੋਨਾ ਦੀ ਆੜ ਦੇ ਅੰਦਰ। ਤਾਂ ਜਿਹੜੇ ਲੋਕ ਜਾਂ ਕਿਸਾਨ ਨੇ, ਉਹ ਜਿਹੜੇ ਧਰਨੇ ਮੁਜ਼ਾਹਰਿਆਂ ਤੇ ਬੈਠੇ ਨੇ, ਉਹਨਾਂ ਨੂੰ ਸਰਕਾਰਾਂ ਨੇ ਮਜਬੂਰ ਕੀਤਾ ਹੈ। ਉਹਨਾਂ ਦਾ ਸ਼ੌਂਕ ਨਹੀਂ ਸੀ। ਲੋਕ ਘਰਾਂ ਦੇ ਵਿੱਚ ਆਰਾਮ ਨਾਲ ਆਪਣੀ ਖੇਤੀਬਾੜੀ ਕਰ ਰਹੇ ਸੀ, ਆਪਣੀ ਦੁਕਾਨਦਾਰੀ ਕਰ ਰਹੇ ਸੀ। ਇਹ ਸਰਕਾਰ ਨੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਇਹ ਇਹੋ ਜਿਹੇ ਕਾਲੇ ਕਾਨੂੰਨ ਬਣਾ ਕੇ ਲਿਆਂਦੇ ਨੇ ਕਿ ਕਿਸਾਨੀ ਨੂੰ ਬਿਲਕੁਲ ਖਤਮ ਕਰ ਦਿੱਤਾ। ਅਸੀਂ ਉਹ ਕਿਸਾਨ ਭਰਾਵਾਂ ਦੇ ਨਾਲ, ਮਜ਼ਦੂਰ ਭਰਾਵਾਂ ਦੇ ਨਾਲ ਤੇ ਮੁਲਾਜ਼ਮ ਭਰਾਵਾਂ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਹਾਂ। ਅਸੀਂ ਉਹਨਾਂ ਨੂੰ ਹਰ ਤਰ੍ਹਾਂ ਦਾ ਆਪਣੇ ਵੱਲੋਂ ਵੀ ਸਹਿਯੋਗ ਦੇ ਰਹੇ ਹਾਂ। ਅਸੀਂ ਆਪਣੇ ਆਪ ਨੂੰ ਬੇਸ਼ੱਕ ਪੇਸ਼ ਕਰ ਦਿੱਤਾ ਹੈ, DC ਦਫ਼ਤਰ ਪਹੁੰਚ ਚੁੱਕੇ ਹਾਂ ਵੀ ਗ੍ਰਿਫਤਾਰ ਕੀਤਾ ਜਾਵੇ। ਗ੍ਰਿਫਤਾਰ ਨਹੀਂ ਕਰਨਗੇ ਤਾਂ ਜੋ ਵੀ ਸਾਡਾ ਅੱਜ ਦਾ ਤੇ ਅਸੀਂ ਇੱਥੇ ਮੰਗ ਪੱਤਰ ਦੇ ਕੇ ਸਮਾਪਤ ਕਰਾਂਗੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਸਾਡੀ ਕਮੇਟੀ ਜਿਹੜੀ ਉਹ ਫੈਸਲਾ ਕਰੂਗੀ, ਭੁੱਖ ਹੜਤਾਲ ਤੇ ਮਰਨ ਵਰਤ ਦੇ ਜਿੱਥੇ ਵੀ ਅਸੀਂ ਤਨਦੇਹੀ ਦੇ ਨਾਲ ਉਹ ਫਰਜ਼ ਨਿਭਾਵਾਂਗੇ।
ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਅੱਜ ਸਾਡੀਆਂ ਸਰਕਾਰ ਮੰਗਾਂ ਨਹੀਂ ਮੰਨਦੀ ਜਾਂ ਅਸੀਂ ਸਰਕਾਰ ਕੋਲ ਸਾਡੀ ਇੱਕੋ ਹੀ ਡਿਮਾਂਡ ਆ ਕਿ ਸਾਡੀ ਪ੍ਰੀ ਨਰਸਰੀ ਜਿਹੜੀ ਆ ਉਹ ਸਾਨੂੰ ਵਾਪਸ ਕੀਤੀ ਜਾਏ। ਜੇਕਰ ਸਰਕਾਰ ਸਾਨੂੰ ਪ੍ਰੀ ਨਰਸਰੀ ਵਾਪਸ ਨਹੀਂ ਕਰਦੀ, ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹਰ ਤਰ੍ਹਾਂ ਦੇ ਨਾਲ ਕਿਸੇ ਵੀ ਕਿਸਮ ਦਾ ਸੰਘਰਸ਼, ਚਾਹੇ ਸਾਨੂੰ ਮਰਨ ਵਰਤ ਰੱਖਣਾ ਪਏ ਜਾਂ ਸਾਨੂੰ ਭੁੱਖ ਹੜਤਾਲ ਤੇ ਬੈਠਣਾ ਪਏ, ਅਸੀਂ ਕਿਸੇ ਵੀ ਸੰਘਰਸ਼ ਤੋਂ ਪਿੱਛੇ ਨਹੀਂ ਹਟਾਂਗੇ। ਜਾਂ ਕਿ ਪ੍ਰੀ ਨਰਸਰੀ ਜਿਹੜੀ ਆ ਉਹ ਅਸੀਂ ਵਾਪਸ ਲੈ ਕੇ ਹੀ ਰਵਾਂਗੇ। ਅਸੀਂ ਇਹ ਸਰਕਾਰ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ, ਇਹਨਾਂ ਨੂੰ ਕਦੀ ਵੀ ਕਾਮਯਾਬ ਨਹੀਂ ਹੋਣ ਦਿਆਂਗੇ। ਇਹ ਸਾਡੇ ਜੋ ਵੀ ਸਾਡੇ ਜਥੇਬੰਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਫੈਸਲਾ ਲਊਗੀ, ਅਸੀਂ ਤਨ, ਮਨ ਤੇ ਧਨ ਦੇ ਨਾਲ ਆਪਣੀ ਜਥੇਬੰਦੀ ਦਾ ਸਾਥ ਦੇਵਾਂਗੇ ਔਰ ਸਰਕਾਰ ਨੂੰ ਅਸੀਂ ਇਹ ਦੱਸ ਦੇਵਾਂਗੇ ਕਿ ਅਸੀਂ ਕਿਸ ਤਰ੍ਹਾਂ ਦੀ ਲੜਾਈ ਲੜਨੀ ਹੈ ਔਰ ਆਂਗਣਵਾੜੀ ਵਰਕਰ ਜਿਹੜੇ ਉਹ ਕਿਸ ਹੱਦ ਤੱਕ ਜਾ ਸਕਦੇ ਨੇ। ਔਰ ਸਰਕਾਰ ਇਸ ਗੱਲ ਨੂੰ ਚੰਗੀ ਤਰ੍ਹਾਂ ਜਾਣਦੀ ਹੈ ਕਿ ਆਂਗਣਵਾੜੀ ਵਰਕਰ ਜਿਹੜੇ ਨੇ ਉਹਨਾਂ ਦੀ ਲੜਾਈ, ਜਿਹੜਾ ਸੰਘਰਸ਼ ਜਿਹੜਾ ਉਹ ਕਦੀ ਵੀ ਖਤਮ ਨਹੀਂ ਹੁੰਦਾ ਤੇ ਨਾ ਹੀ ਅਸੀਂ ਆਪਣੇ ਸੰਘਰਸ਼ ਤੋਂ ਕਦੀ ਪਿੱਛੇ ਹਟਾਂਗੇ। ਅਸੀਂ ਅੱਜ ਸਰਕਾਰ ਕੋਲ DC ਸਾਹਿਬ ਦੇ ਰਾਹੀਂ, ਮਾਧਿਅਮ ਰਾਹੀਂ ਅਸੀਂ ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਅਸੀਂ ਗ੍ਰਿਫਤਾਰ ਹੋਣ ਲਈ ਆਏ ਹਾਂ, ਸਾਨੂੰ ਕੋਈ ਗ੍ਰਿਫਤਾਰ ਨਹੀਂ ਕਰ ਰਿਹਾ। ਜੇ ਸਰਕਾਰ ਸਾਨੂੰ ਗ੍ਰਿਫਤਾਰ ਕਰਦੀ ਹੈ ਤਾਂ ਅਸੀਂ ਬੜੀ ਖੁਸ਼ੀ-ਖੁਸ਼ੀ ਜੇਲ੍ਹਾਂ ਦੇ ਵਿੱਚ ਜਾਵਾਂਗੇ ਤੇ ਜੇ ਨਹੀਂ ਸਰਕਾਰ ਗ੍ਰਿਫਤਾਰ ਕਰੂਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸਾਡਾ ਸੰਘਰਸ਼ ਹੈ ਇਹ ਹੋਰ ਵੀ ਤਿੱਖਾ ਹੋਊਗਾ।